ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ, ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਉਚੇਚੇ ਤੌਰ ਤੇ ਟਕਸਾਲੀ ਕਾਂਗਰਸੀ ਆਗੂ ਰਹੇ ਸਾਬਕਾ ਸਰਪੰਚ ਤਾਰਾ ਸਿੰਘ ਦਾਸੂਵਾਲ ਦੇ ਗ੍ਰਹਿ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨਾਲ ਯੂਥ ਕਾਂਗਰਸ ਦੇ ਆਗੂ ਹਰਪ੍ਰੀਤ ਸਿੰਘ ਪੱਟੀ, ਸਾਬਕਾ ਚੇਅਰਮੈਨ ਰੇਸ਼ਮ ਸਿੰਘ ਨਵਾਦਾ, ਸਰਪੰਚ ਹਰਜੀਤ ਸਿੰਘ ਕਾਲੀਆ, ਨੰਬਰਦਾਰ ਮਨਜੀਤ ਸਿੰਘ ਗੱਬਰ, ਜਗਵਿੰਦਰ ਸਿੰਘ ਲੱਧੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸੀ ਆਗੂ ਤੇ ਵਰਕਰ ਹਾਜ਼ਰ ਸਨ। ਇਸ ਮੌਕੇ ਸਰਪੰਚ ਸਰ ਸਿੰਘ ਦਾਸੂਵਾਲ, ਸਾਬਕਾ ਸਰਪੰਚ ਕਾਬਲ ਸਿੰਘ ਦਾਸੂਵਾਲ ਵੱਲੋਂ ਕੁਲਬੀਰ ਸਿੰਘ ਜ਼ੀਰਾ ਅਤੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੂੰ ਉਹਨਾਂ ਦੇ ਗ੍ਰਹਿ ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਕਰਦਿਆਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ। ਮਾੜਾ ਜਿਹਾ, ਮਾੜਾ ਜਿਹਾ, ਇੱਥੇ। ਫੋਟੋ ਕਰ ਲਈ ਇੱਕ। ਭੁੱਲਰ ਸਾਹਿਬ, ਜਿੱਦਾਂ ਤੁਸੀਂ ਪਹਿਲਾਂ ਹਲਕਾ ਸਾਰਾ ਇੱਕ ਕਵਰ ਕਰ ਲਿਆ ਮੀਟਿੰਗਾਂ ਕਰਕੇ, ਕਿੱਦਾਂ ਦਾ ਹੁਣ ਤੁਹਾਨੂੰ ਜਿਹੜਾ ਉਤਸ਼ਾਹ ਜਿਹੜਾ ਵੇਖਣ ਨੂੰ ਮਿਲ ਰਿਹਾ ਜੀ?
ਲੋਕਾਂ 'ਚ ਬੜਾ ਭਾਰੀ ਉਤਸ਼ਾਹ ਵਾ ਇਸ ਚੀਜ਼ ਨੂੰ ਲੈ ਕੇ ਕਿ ਸਾਨੂੰ ਅੱਜ 2 ਸਾਲ ਬਾਅਦ ਫਿਰ ਮੌਕਾ ਮਿਲਿਆ ਕਿ ਅਸੀਂ ਕਾਂਗਰਸ ਦਾ ਨੁਮਾਇੰਦਾ ਜਿਹੜਾ ਅਸੀਂ ਆਪਦਾ ਵਿਧਾਨ ਸਭਾ 'ਚ ਨਹੀਂ ਭੇਜ ਸਕੇ, ਅਸੀਂ ਘੱਟੋ ਘੱਟ ਪਾਰਲੀਮੈਂਟ 'ਚ ਆਪਦਾ ਭੇਜੀਏ, ਕਿਉਂਕਿ ਬਾਰਡਰ ਦੇ ਮਸਲੇ ਜਿਹੜੇ ਆ, ਉਹ ਬੜੇ ਗੰਭੀਰ ਮਸਲੇ ਆ, ਬੜੀ ਇੱਥੇ ਡਿਵੈਲਪਮੈਂਟ ਵਿਕਾਸ ਦੀ ਲੋੜ ਆ। ਇੱਥੇ ਪ੍ਰਸ਼ਾਸਨ ਦੇ ਉੱਤੇ ਵੱਖਰੀਆਂ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਵਾ, ਉਹਨੂੰ ਸਮਝ ਕੇ ਉਹਨਾਂ ਨੂੰ ਹੱਲ ਕਰਾਉਣਾ ਬੜਾ ਜ਼ਰੂਰੀ ਹੈ।
ਇੱਕ ਨਾ ਲੋਕਾਂ 'ਚ ਗੱਲ ਬੜੀ ਵੇਖਣ ਨੂੰ ਮਿਲਦੀ ਹੈ, ਜੀਰਾ ਸਾਹਿਬ ਨੇ ਵੀ ਜਿੱਦਾਂ ਆਪਣੇ ਹਲਕੇ 'ਚੋਂ 150 ਰੁਪਈਏ ਨਾਲ ਸਰਪੰਚ ਬਣਾਏ, ਤੁਸੀਂ ਵੀ ਉਹ ਅਗਾਂਹ ਜਿੱਦਾਂ ਤੁਹਾਨੂੰ ਮੌਕਾ ਮਿਲਦਾ ਤੇ ਫਿਰ ਉਹ ਮਤਲਬ ਲੋਕੀ ਇਹ ਪੁੱਛਦੇ ਵੀ ਉੱਦਾਂ ਹੀ ਫਿਰ ਕਰੋ।
ਨਹੀਂ, ਉੱਦਾਂ ਨਹੀਂ ਕਰਾਂਗੇ ਜਾਂ ਕੀ 150 ਵਾਲੀ ਗੱਲ ਤੇ ਹਾਂਜੀ। ਵੀ ਸਰਬਸੰਮਤੀ ਦੇ ਨਾਲ ਜਿਹੜੀਆਂ ਇਹਨਾਂ ਦਾ ਫੈਸਲਾ ਹੋ ਜਾਂਦਾ ਜ਼ਿਆਦਾ ਬਿਹਤਰ ਹੁੰਦਾ, ਨਹੀਂ ਤੇ ਕਈ ਵਾਰੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਕੋਈ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ, ਫਿਰ ਉਹ ਬੜਾ ਦੂਰ ਤੱਕ ਕੰਮ ਚੱਲ ਜਾਂਦਾ। ਪਿਛਲੀ ਵਾਰੀ ਜਦੋਂ ਸਾਡਾ ਮੌਕਾ ਲੱਗਾ ਸੀ, ਕੋਸ਼ਿਸ਼ ਕੀਤੀ, ਜਿਹੜਾ ਵੀ ਆਗੂ 10 ਸਾਲ ਤੋਂ ਜਿਹੜਾ ਕਾਂਗਰਸ ਦਾ ਝੰਡਾ ਚੁੱਕ ਕੇ ਲੜਾਈ ਲੜਦਾ ਰਿਹਾ, ਜਿਹੜਾ 10 ਸਾਲ ਤੋਂ ਜਿਹਨੇ ਆਪਦੇ ਪਿੰਡ ਦੇ ਵਿੱਚ ਕਾਂਗਰਸ ਦਾ ਬੂਥ ਲਾਉਂਦਾ ਰਿਹਾ, ਹਰ ਮੀਟਿੰਗ ਰੈਲੀ ਜਾਂਦਾ ਰਿਹਾ, ਜੇ ਉਹ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਉਹਨੂੰ ਅੱਗੇ ਲਾ ਕੇ ਚੁਣਿਆ ਤੇ ਅਸੀਂ ਉਹਦਾ ਹੀ welcome ਕੀਤਾ, ਅਸੀਂ ਉਹਦਾ ਸਤਿਕਾਰ।
ਭੁੱਲਰ ਸਾਹਿਬ, ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਪੰਥ ਦੇ ਨਾਂ ਤੇ ਲੜ ਰਹੇ ਆ, ਅੰਮ੍ਰਿਤਪਾਲ ਸਿੰਘ ਪੰਥ ਦੇ ਨਾਂ ਤੇ ਲੜ ਰਹੇ। ਤੁਹਾਨੂੰ ਕੀ ਲੱਗਦਾ, ਆਪਣਾ ਹਲਕਾ ਵੀ ਪੰਥਕ ਹਲਕਾ ਗਿਣਿਆ ਜਾਂਦਾ, ਹਲਕਾ ਖੇਮਕਰਨ, ਇਹਦਾ ਮਤਲਬ ਜਿਹੜਾ ਜ਼ਿਆਦਾ ਅਸਰ ਮਤਲਬ ਜਿਹੜਾ ਅੰਮ੍ਰਿਤਪਾਲ ਦੇ ਲੜਨਾ ਕਿਹਨੂੰ ਪਊਗਾ ਜੀ?
ਅੰਮ੍ਰਿਤਪਾਲ ਲੜਨਾ ਜਾਂ ਪੰਥਕ ਦੀ ਸਾਰੀ ਵਿਚਾਰਧਾਰਾ ਦੇ ਲੋਕ ਇੱਥੇ ਰਹਿੰਦੇ ਆ। ਤਕਰੀਬਨ 2 ਲੱਖ ਤੋਂ ਵੱਧ ਸਾਡੇ ਇੱਥੇ ਵੋਟ ਹੈ। ਤਕਰੀਬਨ ਸਾਰੇ ਧਰਮਾਂ ਨੂੰ ਮੰਨਣ ਵਾਲੇ ਹੈਗੇ ਔਰ ਸਾਰੇ ਬੜੇ ਪਿਆਰ ਨਾਲ ਆਪਸ ਵਿੱਚ ਸਤਿਕਾਰ ਦੇ ਨਾਲ ਇੱਕ ਦੂਜੇ ਦੀ ਖੁਸ਼ੀ ਗਮੀ, ਇੱਕ ਦੂਜੇ ਦੇ ਤਿਉਹਾਰਾਂ 'ਚ ਸ਼ਰੀਕ ਹੋਣ ਵਾਲੇ ਆ। ਕੋਈ ਇਹੋ ਜਿਹੀ ਗੱਲ ਨਹੀਂ। ਜੇ ਪੰਥਕ ਜਾਂ ਆਪਾਂ ਬਿਲਕੁਲ ਕੱਟੜਪੰਥੀ ਦੀ ਗੱਲ ਕਰੀਏ, ਲੋਕ ਉਹ ਕਹਿੰਦੇ ਆ ਵੀ ਸਾਡਾ ਭਵਿੱਖ, ਸਾਡਾ ਇਲਾਕਾ, ਸਾਡੇ ਬੱਚੇ, ਸਾਡਾ ਕਾਰੋਬਾਰ ਕਿੰਨਾ ਸਰਕਾਰਾਂ ਦੇ ਵਿੱਚੋਂ ਸੁਰੱਖਿਅਤ ਹੈ।
ਜਿੱਦਾਂ ਹੁਣ ਭਾਰਤੀ ਜਨਤਾ ਪਾਰਟੀ ਵੀ ਆਪਣੇ ਹਲਕੇ ਲੜ ਰਹੀ ਹੈ, ਉਹਦਾ ਮਤਲਬ ਕਿੰਨਾ ਕੁ ਤੁਸੀਂ ਵੇਖਦੇ ਹੋ ਮਤਲਬ?
ਭਾਰਤੀ ਜਨਤਾ ਪਾਰਟੀ ਦਾ ਜੋ ਹਾਲ ਹੈ, ਉਹ ਮੇਰੇ ਤੋਂ ਵੱਧ ਤੁਸੀਂ ਰੋਜ਼ ਵੇਖਦੇ ਜੇ, ਆਪਣਾ ਮੀਡੀਆ ਸਾਰਾ ਵੇਖਦੇ ਆ, ਉਹ ਲੋਕ ਉਹਨਾਂ ਨੂੰ ਵਿਖਾਉਂਦੇ ਆ, ਕਿਉਂਕਿ ਪੁਰਾਣੀਆਂ ਕਹਾਵਤਾਂ ਜੈਸੀ ਕਰਨੀ ਵੈਸੀ ਭਰਨੀ। ਸੋ ਪੰਜਾਬ ਦੇ ਲੋਕਾਂ ਦੇ ਪ੍ਰਤੀ, ਪੰਜਾਬ ਦੇ ਸੂਬੇ ਦੇ ਪ੍ਰਤੀ ਜੋ ਮੋਦੀ ਸਰਕਾਰ ਦਾ 10 ਸਾਲ ਰਵੱਈਆ ਰਿਹਾ, ਔਰ ਹੁਣ ਜਿਹੜਾ ਇੱਥੇ ਆਪਣੇ ਸ਼ੰਭੂ ਬੈਰੀਅਰ ਦੇ ਉੱਤੇ ਜਦੋਂ ਆਪਣੇ ਕਿਸਾਨ ਜਿਹੜੇ ਗੱਲਬਾਤ ਕਰਨ ਨੂੰ ਜਾ ਰਹੇ ਸੀ, ਉਹਨਾਂ ਨੂੰ ਸਿੱਧੀਆਂ ਗੋਲੀਆਂ ਬੰਬ ਤੁਸੀਂ ਮਾਰ ਲਏ, ਉਹਨਾਂ ਨੂੰ ਵੜਨ ਨਹੀਂ ਦਿੱਤਾ। ਤੇ ਪੰਜਾਬ ਦੇ ਕਿਸਾਨਾਂ ਨੇ ਵੀ ਫੈਸਲਾ ਕੀਤਾ ਵੀ ਅਸੀਂ ਇਸ ਪਾਰਟੀ ਦਾ ਪਿੰਡਾਂ 'ਚ ਅਸੀਂ ਵਿਰੋਧ ਕਰਾਂਗੇ, ਅਸੀਂ ਇਹਨਾਂ ਨੂੰ ਇੱਥੇ ਨਹੀਂ।
ਜ਼ੀਰਾ ਸਾਹਿਬ, ਲਾਸਟ ਸਵਾਲ ਹੈ ਤੁਹਾਡਾ, ਤੁਸੀਂ ਆਪਣਾ ਲੋਕ ਸਭਾ ਹਲਕਾ ਖਡੂਰ ਸਾਹਿਬ ਦਾ ਆਪਣਾ ਮੁਕਾਬਲਾ ਕਿਹਦੇ ਨਾਲ ਗਿਣਦੇ ਹੋ?
ਪਹਿਲੇ ਗੁਰੂ ਸਾਹਿਬ ਦੀ ਅਪਾਰ ਕਿਰਪਾ, ਮੈਂ ਜਿੱਥੇ ਜਾਣਾ ਭਾਰੀ ਉਤਸ਼ਾਹ ਵੇਖਣ ਨੂੰ ਮਿਲਦਾ ਔਰ ਹਰ ਇੱਕ ਬੰਦਾ ਇਹ ਗੱਲ ਕਹਿੰਦਾ ਹੈ ਕਿ ਤੁਹਾਡਾ ਇਲੈਕਸ਼ਨ ਸਾਡਾ ਇਲੈਕਸ਼ਨ। ਜਦੋਂ ਆਪਦਾ ਇਲੈਕਸ਼ਨ ਸਮਝ ਕੇ ਲੜਨ, ਉਦੋਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਨਾਲ ਕੋਈ ਮੁਕਾਬਲਾ ਹੋ ਸਕਦਾ। ਔਰ ਬਾਕੀ ਜਿਹੜੀਆਂ ਪਾਰਟੀਆਂ ਤੁਸੀਂ ਵੇਖਿਆ ਹੀ ਹੈ ਕਿ ਜਿਵੇਂ ਭਾਈ ਸਾਹਿਬ ਦੇ ਖਿਲਾਫ ਜਿਹੜਾ ਕਿ ਮਾਨ ਗਰੁੱਪ ਨੇ ਅੱਜ ਕਾਗਜ਼ ਦਾਖਲ ਕੀਤੇ ਸੀਗੇ ਕੱਲ੍ਹ, ਇਸੇ ਤਰ੍ਹਾਂ ਹੀ ਤੁਸੀਂ ਵੇਖਿਆ ਕਿ ਵਿਰਸਾ ਸਿੰਘ ਜੀ ਨਾਲ ਕੋਈ ਵੀ ਜਿਹੜਾ ਲੀਡਰ ਆ ਉਹ ਨਹੀਂ ਚੱਲ ਰਿਹਾ ਗਾ, ਬੀਜੇਪੀ ਵਾਲੇ ਨਾਲ ਕੋਈ ਨਹੀਂ ਚੱਲ ਰਿਹਾ, ਔਰ ਮੇਰੇ ਨਾਲ ਤਾਂ ਸਾਰੇ ਜਿਹੜੇ ਆ ਕਿ ਮੇਰੀਆਂ ਬਾਹਾਂ ਫੜ ਕੇ ਮੇਰੇ ਵੱਡੇ ਭਰਾ ਜਿਹੜੇ ਆ ਮੈਨੂੰ ਆਸ਼ੀਰਵਾਦ ਦੇ ਕੇ ਸਾਰੇ ਮੇਰੇ ਨਾਲ ਚੱਲ ਰਹੇ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਮੁਕਾਬਲੇ ਵਾਲੀ ਕੋਈ ਗੱਲ ਹੋਵੇ, ਇੱਕ ਤਰਫਾ ਹੀ ਜਿਹੜਾ ਚੱਲ ਰਿਹਾ।
ਧੰਨਵਾਦ। ਹਾਂਜੀ ਜ਼ੀਰਾ ਸਾਹਿਬ, ਅੱਜ ਤੁਸੀਂ ਵਿਧਾਨ ਸਭਾ ਹਲਕਾ ਖੇਮਕਰਨ ਚ ਆਏ ਹੋ, ਕਿੱਦਾਂ ਦਾ ਮਤਲਬ ਉਤਸ਼ਾਹ ਵੇਖਣ ਨੂੰ ਮਿਲਿਆ ਤੁਹਾਨੂੰ, ਕਿੱਦਾਂ ਦੀਆਂ ਤੁਹਾਡੀ ਗਤੀਵਿਧੀਆਂ ਰਹੀਆਂ?
ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸਰਦਾਰ ਸੁਖਪਾਲ ਸਿੰਘ ਭੁੱਲਰ ਸਾਹਿਬ, ਅੱਜ ਉਹਨਾਂ ਦੇ ਹਲਕੇ ਦੇ ਵਿੱਚ ਜਿਹੜਾ ਸੀ ਖੇਮਕਰਨ ਦੇ ਵਿੱਚ ਪਹੁੰਚੇ ਔਰ ਇੱਥੇ ਜਿਹੜੀਆਂ ਵੀ ਮੀਟਿੰਗ ਜਿੰਨੀਆਂ ਵੀ ਹੋਈਆਂ, ਉਹਨਾਂ ਵਿੱਚ ਭਾਰੀ ਵਰਕਰਾਂ ਦੇ ਵਿੱਚ, ਅਹੁਦੇਦਾਰਾਂ ਦੇ ਵਿੱਚ ਉਤਸ਼ਾਹ ਜਿਹੜਾ ਵੇਖਣ ਨੂੰ ਮਿਲਿਆ। ਔਰ ਹਰ ਇੱਕ ਨੇ ਇਹ ਗੱਲ ਕਹੀ ਹੈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਸਾਡੇ ਤੇ ਬਹੁਤ ਅਤਿਆਚਾਰ ਹੋਏ ਔਰ ਕੋਈ ਡਿਵੈਲਪਮੈਂਟ ਦੇ ਕੰਮ ਨਹੀਂ। ਔਰ ਭੁੱਲਰ ਸਾਹਿਬ ਦੇ ਐਮਐਲਏ ਬਣਦੇ ਔਰ ਸਰਕਾਰ 'ਚ ਰਹਿੰਦੇ ਆ, ਉਹ ਕਹਿੰਦੇ ਕਿ ਜਦੋਂ ਤਾਂ ਸਰਦਾਰ ਗੁਰਜੀਤ ਸਿੰਘ ਭੁੱਲਰ ਮੰਤਰੀ ਰਹੇ ਜਾਂ ਤਾਂ ਉਦੋਂ ਕੰਮ ਹੋਏ, ਜਾਂ ਜਦੋਂ ਸਰਦਾਰ ਸੁਖਪਾਲ ਸਿੰਘ ਭੁੱਲਰ ਐਮਐਲਏ ਬਣੇ ਤਾਂ ਉਸ ਕਾਂਗਰਸ ਸਰਕਾਰ ਸਭ ਤੋਂ ਵੱਧ ਜਿਹੜੀ ਪਿੰਡਾਂ ਦੀ ਡਿਵੈਲਪਮੈਂਟ ਕੀਤੀ। ਔਰ ਅੱਜ ਲੋਕ ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰਦੇ, ਕਿਉਂਕਿ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਗੱਲ ਇਹ ਹੈ ਕਿ ਖੜੇ ਤਾਂ ਆਮ ਆਦਮੀ ਕੀਤੇ ਸੀ, ਬਣ ਗਈ ਖਾਸ ਆਦਮੀ। ਅੱਜ ਇਹਨਾਂ ਨੂੰ ਇਲੈਕਸ਼ਨ 'ਚ ਖਿਲਾਰਿਆ ਨਹੀਂ, ਕੋਈ ਰਕਸ਼ਾ ਵਾਲਾ ਨਹੀਂ ਮਿਲਿਆ, ਕੋਈ ਇਹਨਾਂ ਨੂੰ ਕੋਈ ਮੋਚੀ ਨਹੀਂ ਮਿਲਿਆ ਗਾ, ਕੋਈ ਇਹਨਾਂ ਨੂੰ ਆਮ ਆਦਮੀ ਨਹੀਂ ਮਿਲਿਆ, ਤੇ ਖਾਸ ਆਦਮੀ ਇਹਨਾਂ ਨੂੰ ਖਿਲਾਰਨਾ ਪਿਆ ਚੋਣਾਂ ਦੇ ਵਿੱਚ, ਇੱਕ ਮੰਤਰੀ ਨੂੰ ਖਿਲਾਰਨਾ ਪਿਆ। ਇਸ ਕਰਕੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਸੁਣਨ ਨੂੰ ਮੈਨੂੰ ਬਾਰਡਰ ਏਰੀਆ ਦੇ ਵਿੱਚ ਮਿਲੀਆਂ। ਇੱਕ ਤਾਂ ਇਹ ਕਹਿੰਦੇ ਆ ਕਿ ਜਦੋਂ ਤੋਂ ਸਰਕਾਰ ਆਈ ਆ ਆਮ ਆਦਮੀ ਦੀ, ਉਦੋਂ ਸਭ ਤੋਂ ਵੱਧ ਕਰੋਨਾ ਲਈ ਜਿਹੜਾ ਝੰਡਾ ਹੈ ਉਹ ਇੱਥੇ ਆ ਰਿਹਾ। ਔਰ ਉਹਦੇ ਨਾਲ ਨਾਲ ਜਿਹੜੇ ਗਰੀਬ ਲੋਕਾਂ ਨੇ, ਹੁਣ ਇੱਕ ਪਿੰਡ 'ਚ ਅਸੀਂ ਜਾ ਕੇ ਆਏ ਹਾਂ ਦਿਆਲਪੁਰ, ਉੱਥੇ ਕਹਿੰਦੇ ਕਿ ਸਾਡੇ ਸਭ ਤੋਂ ਵੱਧ ਕਾਰਡ ਜਿਹੜੇ ਆ ਸਰਦਾਰ ਸੁਖਪਾਲ ਸਿੰਘ ਭੁੱਲਰ ਸਾਹਿਬ ਨੇ ਬਣਾਏ ਸੀ, ਪਰ ਜਦੋਂ ਇਹਨਾਂ ਦੀ ਸਰਕਾਰ ਆਈ ਇਹਨਾਂ ਨੇ ਕੱਟ ਦਿੱਤੇ।
8000 ਵਾਲੀ।
8000 ਵਾਲੀ। ਔਰ ਕਹਿੰਦੇ ਕਿ 30 ਕਿਲੋ ਕਣਕ ਜਿਹੜੀ ਆ ਉਦੋਂ ਸਾਨੂੰ ਮਿਲਦੀ ਸੀ, ਅੱਜ ਕਣਕ ਜਿਹੜੀ ਆ ਸਾਨੂੰ ਉਹ 5 ਕਿਲੋ ਮਿਲਦੀ। ਔਰ ਗੱਲ ਇਹ ਹੈ ਕਿ ਲੋਕਾਂ ਨੂੰ ਕੋਈ ਵੀ ਸਹੂਲਤ ਜਿਹੜੀ ਉਹ ਸਰਕਾਰ ਨਹੀਂ ਦੇ ਰਹੀ। ਸਰਕਾਰ ਹਰ ਫਰੰਟ ਤੋਂ ਫੇਲ ਹੈ, ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰਨੀ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਦਿਨ ਦਿਹਾੜੇ ਜਿਹੜੇ ਦੁਕਾਨਦਾਰਾਂ ਨੂੰ ਫਰੌਤੀਆਂ ਮੰਗੀਆਂ ਜਾ ਰਹੀਆਂ ਨੇ। ਔਰ ਆਹ ਪਿੱਛੇ ਜਿਹੇ ਜਿਵੇਂ ਸੋਨੂ ਚੀਮੇ ਦਾ ਗੋਲੀਆਂ ਮਾਰ ਕੇ ਕਤਲ ਕਰਤਾ, ਇਹੋ ਜਿਹੇ ਕਈ ਇਹੋ ਜਿਹੇ ਕੇਸ ਭਿੱਖੀਵਿੰਡ ਦੇ ਵਿੱਚ ਵੀ ਹੈਗੇ ਨੇ ਕਿ ਜਿਨ੍ਹਾਂ ਦੁਕਾਨਦਾਰਾਂ ਨੂੰ ਫਿਰੌਤੀ ਮੰਗੀ ਔਰ ਉਹਨਾਂ ਨੇ ਜੇ ਫਿਰੌਤੀ ਨਹੀਂ ਦਿੱਤੀ ਤਾਂ ਉਹਨਾਂ ਤੇ ਗੋਲੀਆਂ ਨਾਲ ਹਮਲਾ ਜਿਹੜਾ ਉਹ ਕੀਤਾ ਗਿਆ।
ਇੱਕ ਜੀਰਾ ਸਾਹਿਬ, ਜਿਸ ਤਰ੍ਹਾਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹਲਕੇ 'ਚ ਨਹੀਂ ਆ ਰਹੇ, ਉਹਦਾ ਬੈਨੀਫਿਟ ਤੁਹਾਨੂੰ ਮਿਲੇਗਾ ਜਾਂ ਤੁਸੀਂ ਕੀ ਸਮਝਦੇ ਹੋ ਕਿਹਨੂੰ ਮਿਲੂਗਾ ਜੀ?
ਗੱਲ ਇਹ ਕਿ ਅਕਾਲੀ ਪਰਿਵਾਰ ਹੈ, ਇਹਦਾ ਬੈਨੀਫਿਟ ਜਿਹੜਾ ਕਿ ਇਹ ਤਾਂ ਵਿਰਸਾ ਸਿੰਘ ਨੂੰ ਮਿਲਣਾ ਚਾਹੀਦਾ, ਕਿਉਂਕਿ ਵਿਰਸਾ ਸਿੰਘ ਜੀ ਨੇ ਹਮੇਸ਼ਾ ਉਹਨਾਂ ਦੀ ਮਦਦ ਕੀਤੀ ਹੈ। ਜਦੋਂ ਵਿਰਸਾ ਸਿੰਘ ਨੇ ਉਹਨਾਂ ਦੀ ਮਦਦ ਕੀਤੀ ਹੈ ਤਾਂ ਐਤਕੀ ਮੈਨੂੰ ਲੱਗਦਾ ਹੈ ਕਿ ਉਹ ਵੀ ਦੋਵੇਂ ਹੱਥੀਂ ਦੀ ਮਦਦ ਕਰਨਗੇ।
ਜਿੱਦਾਂ ਤੁਸੀਂ ਡੋਪ ਟੈਸਟ ਦੀ ਬੜੀ ਗੱਲ ਕਰਦੇ ਹੋ, ਮਤਲਬ ਤੁਹਾਨੂੰ ਕੀ ਲੱਗਦਾ ਵੀ ਜਿੱਦਾਂ ਤੁਹਾਡੀ ਪਾਰਟੀ ਦੇ ਵੀ ਉਹ ਸਾਰਿਆਂ ਦੇ ਡੋਪ ਟੈਸਟ ਮੰਗਦੇ ਹੋ, ਇਕੱਲੇ ਲਾਲਜੀਤ ਭੁੱਲਰ ਦਾ ਹੀ ਮੰਗਦੇ?
ਕਹਿੰਦਾ ਕਿ ਮਹਾ ਪੰਚਾਇਤ ਹੈ।
ਹਾਂਜੀ।
ਔਰ ਅਸੀਂ ਉਸ ਪੰਚਾਇਤ ਦੇ ਮੈਂਬਰ ਬਣ ਕੇ ਜਾਣਾ। ਤੇ ਜੇ ਜਿਵੇਂ ਕਹਿੰਦੇ ਕਿ ਇੱਕ ਲੋਕ ਸਭਾ ਦਾ ਮੁਖੀਆ ਹੀ ਜਿਹੜਾ ਹੈ, ਜੇ ਉਹ ਹੀ ਨਸ਼ੇ ਦੇ ਵਿੱਚ ਗਲਤਾਨ ਹੋਊਗਾ, ਬਾਕੀ ਸਾਡੇ ਨਾਲ ਧੋਖਾ ਨਹੀਂ ਹੋਇਆ। ਲੋਕਾਂ ਨੇ ਬੱਸ ਤਾਂ ਨਵੀਂ ਵੇਖ ਲਈ ਕਿ ਯਾਰ ਦਿੱਲੀਓਂ ਬੱਸ ਨਵੀਂ ਆਈ, ਚੜ੍ਹ ਗਏ। ਪਤਾ ਉਦੋਂ ਲੱਗਾ ਜਦੋਂ ਹਰੀਕੇ ਵਾਲੇ ਪੁਲ 'ਚ ਮਾਰੀ ਚੌਕੀ। ਕਿਉਂਕਿ ਜਦੋਂ ਡਰਾਈਵਰ ਸ਼ਰਾਬੀ ਹੋਊਗਾ ਤੇ ਸਵਾਰੀਆਂ ਕਿੱਥੋਂ ਬਚਣਗੀਆਂ? ਮੰਜ਼ਿਲ ਤੇ ਤਾਂ ਤਾਂ ਪਹੁੰਚਾਂਗੇ ਨਾ। ਬੱਸ ਚਾਹੇ ਪੁਰਾਣੀ ਹੋਵੇ, ਪਰ ਡਰਾਈਵਰ ਜਿਹੜਾ ਗੁਰਸਿੱਖ ਹੋਣਾ ਜ਼ਰੂਰੀ ਹੈ।